ਡਾਇਲੈਕਟਿਕਸ ਜੋ ਹੈਗਲ ਨੇ ਦਿੱਤੇ ਸਨ, ਉਸ ਦੇ ਮੁੱਖ ਤਿੰਨ ਕਾਨੂੰਨ ਸਨ। ਪਹਿਲਾ ਹੈ ਕਿ ਹਰ ਚੀਜ਼ ਆਪਣੇ ਤੋਂ ਉਲਟੀ ਚੀਜ਼ ਆਪਣੇ ਵਿੱਚ ਲੈ ਕੇ ਚੱਲਦੀ ਹੈ। ਦਿਨ ਆਪਣੇ ਵਿੱਚ ਹੀ ਦਿਨ ਤੇ ਰਾਤ ਦੋਨਾਂ ਨੂੰ ਲੈ ਕੇ ਚੱਲਦਾ ਹੈ, ਜਾਂ ਤਰੀਕ ਆਪਣੇ ਵਿੱਚ ਦਿਨ ਤੇ ਰਾਤ ਦੋਨਾਂ ਨੂੰ ਲੈ ਕੇ ਚੱਲਦੀ ਹੈ। ਦੂਜਾ ਹੈ, ਛੋਟੇ-ਛੋਟੇ ਬਦਲਾਵਾਂ ਤੋਂ ਇੱਕ ਵੱਡੀ ਕ੍ਰਾਂਤੀ ਜਨਮ ਲੈਂਦੀ ਹੈ। ਜਿਵੇਂ ਕਿ ਮੈਂ ਕਿਹਾ ਕਿ ਜਦ ਥੋੜ੍ਹੇ-ਥੋੜ੍ਹੇ ਮਜ਼ਦੂਰ ਇਕੱਠੇ ਹੋਣਗੇ, ਆਪਣੀ ਯੂਨੀਅਨ ਬਣਾਵਣਗੇ, ਤਾਂ ਇੱਕ ਫੈਕਟਰੀ ਦੇ ਵਿੱਚ ਯੂਨੀਅਨ ਬਣੇਗੀ, ਉਹਨੂੰ ਵੇਖ ਕੇ ਹੋਰ ਫੈਕਟਰੀਆਂ ਦੇ ਵਿੱਚ ਯੂਨੀਅਨਾਂ ਬਣਨਗੀਆਂ। ਇਸ ਤੋਂ ਬਾਅਦ ਦੇਸ਼ ਨੂੰ ਵੇਖ ਕੇ ਹੋਰ ਦੇਸ਼ਾਂ ਦੇ ਵਿੱਚ ਸਾਮਵਾਦ ਆਵੇਗਾ ਤੇ ਇਸ ਨਾਲ ਛੋਟੇ-ਛੋਟੇ ਬਦਲਾਵਾਂ ਨਾਲ ਇੱਕ ਵੱਡੀ ਕ੍ਰਾਂਤੀ ਆਵੇਗੀ। ਤੇ ਆਖੀਰ ਹੈ ਜ਼ਿੰਦਗੀ ਦਾ ਚੱਕਾ। ਇਸ ਨੂੰ ਨੈਗੇਸ਼ਨ ਆਫ ਦਾ ਨੈਗੇਸ਼ਨ ਵੀ ਕਿਹਾ ਜਾਂਦਾ ਹੈ ਕਿ ਮੰਨ ਲਓ ਕਿ ਪਹਿਲਾਂ ਕ੍ਰਾਂਤੀ ਹੋਈ ਤਾਂ ਜ਼ਮੀਨਦਾਰ ਤੋਂ ਬਾਅਦ ਪੂੰਜੀਪਤੀ ਆਇਆ, ਹੁਣ ਇੱਕ ਮਾਲਿਕ ਤੋਂ ਦੂਜਾ ਮਾਲਿਕ ਆਇਆ, ਮਜ਼ਦੂਰਾਂ ਦੀ ਵੀ ਸਥਿਤੀ ਬਦਲੀ। ਪਹਿਲਾਂ ਮਜ਼ਦੂਰ ਗੁਲਾਮ ਸੀ, ਜ਼ਮੀਨ ਦੇ ਨਾਲ ਬੰਨ੍ਹਿਆ ਹੋਇਆ ਸੀ, ਹੁਣ ਉਸਦੇ ਕੋਲ ਆਪਣਾ ਮਾਲਿਕ ਚੁਣਨ ਦੀ ਆਜ਼ਾਦੀ ਸੀ। ਹਾਲਾਂਕਿ ਜਿਹੜਾ ਰਿਸ਼ਤਾ ਹੈ ਉਹ ਮਾਲਿਕ ਨੌਕਰ ਦਾ ਹੀ ਰਿਹਾ, ਦੁਬਾਰਾ ਆ ਕੇ ਵੀ ਜ਼ਿੰਦਗੀ ਦਾ ਪੜਾਅ ਉਹੀ ਰਿਹਾ, ਪਰ ਹੁਣ ਹਾਲਾਤ ਬਦਲ ਗਏ। ਹੁਣ ਮਾਲਿਕ ਖਰੀਦ ਕੇ ਨਹੀਂ ਰੱਖਦਾ ਨੌਕਰ ਨੂੰ ਤੇ ਨੌਕਰ ਵੀ ਜ਼ਮੀਨ ਦੇ ਨਾਲ ਜਾਂ ਆਪਣੀ ਫੈਕਟਰੀ ਦੇ ਨਾਲ ਬੰਨ੍ਹਿਆ ਨਹੀਂ ਰਹਿੰਦਾ। ਇਹ ਜ਼ਿੰਦਗੀ ਦਾ ਚੱਕਾ ਹੈ ਕਿ ਨੈਗੇਸ਼ਨ ਆਫ ਦੀ ਨੈਗੇਸ਼ਨ, ਜਿਹੜੀ ਨੈਗੇਸ਼ਨ ਤੋਂ ਇੱਕ ਚੇਂਜ ਆਇਆ, ਅਗਲਾ ਚੇਂਜ ਉਸ ਦੀ ਵੀ ਨੈਗੇਸ਼ਨ ਤੋਂ ਆਵੇਗਾ ਤੇ ਨਵਾਂ ਸਿੰਥੇਸਿਸ ਪੈਦਾ ਹੋਵੇਗਾ। ਇਹ ਹੈ Karl Marx ਦਾ ਮੁੱਖ ਯੋਗਦਾਨ ਫਲਸਫੇ ਦੇ ਵਿੱਚ।